ਸਾਹਿਬ ਜੀ ਦੇ ਬਾਹਰ। ਤੇ ਦੱਸ ਦਈਏ ਕਿ ਅੱਜ ਐਤਵਾਰ ਦੇ ਦਿਨ, ਹਰ ਐਤਵਾਰ ਨੂੰ ਜਿਹੜਾ ਚੁਪਹਿਰਾ ਸਾਹਿਬ ਕੱਟਣ ਨੂੰ ਜੋ ਸੰਗਤ ਹੈ ਦੂਰ ਦਰਾਜੇ ਤੋਂ ਗੁਰੂ ਘਰ ਪਹੁੰਚਦੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਸੰਗਤ ਦੀ ਆਮਦ ਐਡੀ ਕੁ ਜ਼ਿਆਦਾ ਵਧੀ ਹੋਈ ਹੈ ਕਿ ਜਿੱਥੇ ਗੁਰੂ ਘਰ ਦੇ ਵਿੱਚ ਸੰਗਤ ਹੈਗੀ ਆ, ਉੱਥੇ ਹੀ ਗੁਰੂ ਘਰ ਦੇ ਬਾਹਰ ਜਿਹੜੀ ਸੜਕ ਹੈਗੀ ਹੈ, ਇਹ ਜੋ ਸੜਕ ਤੁਸੀਂ ਵੇਖ ਰਹੇ ਹੋ, ਇਹ ਅਕਸਰ ਆਵਾਜਾਈ ਵਾਸਤੇ ਵਰਤੀ ਜਾਂਦੀ ਸੜਕ ਹੈਗੀ ਆ, ਬਹੁਤ ਜ਼ਿਆਦਾ ਚੱਲਣ ਵਾਲੀ ਸੜਕ ਆ। ਤਾਂ 12 ਗੇਟਾਂ ਦੇ ਬਾਹਰ ਵਾਲੀ ਜਿਹੜੀ ਰਿੰਗ ਰੋਡ ਦੀ ਗੱਲ ਕਰ ਲਈਏ, ਇਹ ਰੋਡ ਹੈ ਜੋ ਇਸ ਵਕਤ ਸੰਗਤ ਦੇ ਨਾਲ ਭਰੀ ਹੋਈ ਹੈ। ਤਾਂ ਉੱਥੇ ਹੀ ਦੂਜੇ ਤਰਫਾ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਤਸਵੀਰ ਇਹ ਵੀ ਦਿਖਾਈ ਜਾਵੇ ਕਿ ਜੋ ਚੌਂਕ ਦੇ ਵਿੱਚ ਜੋ ਇਹ ਤੁਸੀਂ ਵੇਖ ਸਕਦੇ ਹੋ ਕਿ ਚੁਰਾਹਾ ਆ, ਤੇ ਇੱਥੇ ਵੀ ਸੰਗਤ ਸੈਂਟਰ 'ਚ ਬੈਠ ਕੇ ਜੋ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਲਈ ਉਤਾਵਲੀ ਆ। ਤਾਂ ਇੰਨੀ ਜ਼ਿਆਦਾ ਸੰਗਤ ਦੇ ਵਿੱਚ ਕਿਸ ਤਰੀਕੇ ਦੇ ਨਾਲ ਜੋ ਟ੍ਰੈਫਿਕ ਮੈਨੇਜਮੈਂਟ ਠੀਕ ਕਰਨ ਵਾਸਤੇ ਜੋ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚੇ ਨੇ, ਕਿਉਂਕਿ ਕਾਫੀ ਜ਼ਿਆਦਾ ਸੰਗਤ ਅੱਜ ਦੇ ਦਿਨ ਇੱਥੇ ਪਹੁੰਚਦੀ ਆ। ਤਾਂ ਜੋ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਗੱਲ ਕਰਦੇ ਆ। ਤਾਂ ਵਾਹਿਗੁਰੂ ਜੀ, ਜਿਸ ਤਰੀਕੇ ਦੇ ਨਾਲ ਲੱਖਾਂ ਦੀ ਤਾਦਾਦ ਤੇ ਸੰਗਤ ਅੱਜ ਦੇ ਦਿਨ ਜੋ ਇੱਥੇ ਗੁਰੂ ਘਰ ਵਿਖੇ ਦਰਸ਼ਨ ਦੀਦਾਰੇ ਕਰਨ ਲਈ ਪਹੁੰਚਦੀ ਆ, ਟ੍ਰੈਫਿਕ ਅਕਸਰ ਇਸ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੀ ਆ, ਤਾਂ ਉਸ ਨੂੰ ਸਹੀ ਤਰੀਕੇ ਦੇ ਨਾਲ, ਦਰੁਸਤ ਤਰੀਕੇ ਦੇ ਨਾਲ ਚਲਾਇਆ ਜਾਵੇ ਤਾਂ ਹੋਰ ਕੀ ਕੁਝ ਪ੍ਰਯਾਸ ਤੁਹਾਨੂੰ ਅੱਜ ਦੇ ਦਿਨ ਖਾਸ ਕਰਕੇ ਕਰਨੇ ਪੈ ਰਹੇ ਨੇ?
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇਸ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਚੌਂਕ ਚਾਟੀਵਿੰਡ ਦੇ ਵਿੱਚ ਅਸੀਂ ਖੜੇ ਹਾਂ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤੁਸੀਂ ਦੇਖੋ ਵੀ ਸੰਗਤ ਦੀ ਆਮਦ ਬਹੁਤ ਜ਼ਿਆਦਾ ਤੇ ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ, ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਸਾਨੂੰ ਉਹਨਾਂ ਦੇ ਆਦੇਸ਼ ਹੈ ਕਿ ਸੰਗਤਾਂ ਨੂੰ ਮਤਲਬ ਤੁਸੀਂ ਵੱਧ ਤੋਂ ਵੱਧ ਜਿੰਨੀ ਵੀ ਕੋਸ਼ਿਸ਼ ਕਰ ਸਕਦੇ ਵੀ ਸੰਗਤਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਖਾਸ ਕਰਕੇ ਟ੍ਰੈਫਿਕ ਦੇ ਪੱਖੋਂ। ਤੇ ਅਸੀਂ ਆਪਣੇ ਤੌਰ ਤੇ ਪੂਰੀ ਕੋਸ਼ਿਸ਼ ਕਰਕੇ ਬੜੇ ਸੁਚੱਜੇ ਢੰਗ ਦੇ ਨਾਲ ਸੰਗਤਾਂ ਦੀ ਸਵੇਰ ਤੋਂ 4 ਵਜੇ ਤੋਂ ਆਮਦ ਸ਼ੁਰੂ ਹੋ ਜਾਂਦੀ ਹੈ ਤੇ ਗੱਡੀਆਂ ਨੂੰ ਪਾਰਕਿੰਗ ਕਰਾਉਣਾ, ਸੰਗਤਾਂ ਨੂੰ ਦੱਸਣਾ ਵੀ ਤਰੀਕੇ ਨਾਲ ਆਪਣੇ ਆਪਣੇ ਮਤਲਬ ਗੱਡੀ ਜਿਹੜੀ ਆ ਸਹੀ ਢੰਗ ਦੇ ਨਾਲ ਪਾਰਕਿੰਗ ਕਰੋ। ਫਿਰ ਵੀ ਪਾਰਕਿੰਗ ਦੀ ਦਿੱਕਤ ਆ ਜਾਂਦੀ ਹੈ ਸੰਗਤਾਂ ਦੀ ਵੱਧ ਤੋਂ ਆਮਦ, ਮਤਲਬ ਸੰਗਤਾਂ ਨੂੰ ਦੇਖ ਕੇ ਆਮਦ ਪੱਖੋਂ। ਤੇ ਫਿਰ ਵੀ ਤੁਸੀਂ ਦੇਖਿਆ ਹੋਣਾ ਕਿ ਬੜੀਆਂ ਮਤਲਬ ਅਸੀਂ ਤਰੀਕੇ ਨਾਲ ਆਪਣੀਆਂ ਗੱਡੀਆਂ ਮੋਟਰਾਂ ਜਿੰਨੀ ਵੀ ਸੰਗਤ ਤੇ ਆ ਰਹੀ ਆ ਉਹਨਾਂ ਨੂੰ ਤਰੀਕੇ ਨਾਲ ਲਵਾਇਆ ਹੋਇਆ ਤੇ ਸੰਗਤ ਜਿਹੜੀ ਆ ਹੈ ਹੀ ਬਹੁਤ ਜ਼ਿਆਦਾ। ਦੇਖੋ ਚਾਰ ਚੁਫੇਰੇ ਤੁਸੀਂ ਨਿਗਾਹ ਘੁਮਾ ਕੇ ਦੇਖੋ ਵੀ ਸੰਗਤ ਦੀ ਬਹੁਤ ਬਾਬਾ ਜੀ ਦੀ ਕਿਰਪਾ ਤੇ ਅਸੀਂ ਬੜੀ ਕੋਸ਼ਿਸ਼ ਕਰ ਰਹੇ ਹਾਂ ਕੋਈ ਕਮੀ ਪੇਸ਼ੀ ਨਾ ਰਵੇ। ਫਿਰ ਵੀ ਸੰਗਤਾਂ ਕੋਲੋਂ ਮਾਫੀ ਚਾਹੁੰਦੇ ਜੇ ਕੋਈ ਕਮੀ ਪੇਸ਼ੀ ਰਹਿ ਜੇ ਤੇ।
ਕਿਉਂਕਿ ਅਕਸਰ ਪਹਿਲਾਂ ਵੇਖਣ ਨੂੰ ਮਿਲਦਾ ਸੀਗਾ ਕਿ ਇਸ ਚੌਂਕ ਦੇ ਵਿੱਚੋਂ ਟ੍ਰੈਫਿਕ ਕੱਢੀ ਜਾਂਦੀ ਸੀਗੀ, ਜੋ ਸ਼ਹਿਰ ਦੀ ਜਿਹੜੀਆਂ ਕਨਵੈਂਸ ਹੈਗੀਆਂ, ਗੱਡੀਆਂ ਹੈਗੀਆਂ, ਇਸ ਚੌਂਕ ਚੋਂ ਕੱਢੀਆਂ ਜਾਂਦੀਆਂ ਸਨ, ਪਰ ਹੁਣ ਬੈਰੀਕੇਡਿੰਗ ਕਰਕੇ ਇਹ ਚੌਂਕ ਬਿਲਕੁਲ ਹੀ ਬੰਦ ਕਰ ਦਿੱਤਾ ਗਿਆ।
ਨਹੀਂ, ਇਹ ਮਤਲਬ ਅਸੀਂ ਦੇਖਦੇ ਆ ਨਾ ਸੰਗਤ ਦੀ ਵੱਧ ਜ਼ਿਆਦਾ ਆਮਦ ਕਰਕੇ ਬੈਰੀਕੇਡਿੰਗ ਕਰਨੀ ਪੈਂਦੀ ਆ, ਕਿਤੇ ਵਨ ਵੇ ਟ੍ਰੈਫਿਕ ਕਰਨੀ ਪੈਂਦੀ ਆ, ਕਿਉਂਕਿ ਫਿਰ ਜੇ ਮਤਲਬ ਅਸੀਂ ਨਹੀਂ ਕਰਦੇ ਜਿੱਦਾਂ ਹੁਣ ਇੱਥੋਂ ਕੀਤੀ ਹੋਈ ਆ ਤੇ ਫਿਰ ਵੀ ਜਿਹੜੀ ਆ ਮਤਲਬ ਸਹੀ ਚੱਲ ਰਹੀ ਆ। ਸਾਨੂੰ ਜਿਹੜੀ ਟ੍ਰੈਫਿਕ ਵਨ ਵੇ ਕਰਨੀ ਪੈਂਦੀ ਆ, ਬੈਰੀਕੇਡਿੰਗ ਕਰਨੀ ਪੈਂਦੀ ਆ ਸੰਗਤਾਂ ਦੀ ਆਮਦ ਨੂੰ ਦੇਖ ਕੇ।
ਕਿੰਨੇ ਕੁ ਵੱਡੇ ਪੱਧਰ ਦੇ ਉੱਤੇ ਜਿਹੜੀ ਫੋਰਸ ਆ ਅੱਜ ਦੇ ਦਿਨ ਹਰ ਸ਼ਨੀ ਤੇ ਐਤਵਾਰ ਜਿਹੜੀ ਇੱਥੇ ਲਗਾਣੀ ਪੈਂਦੀ ਹੈ?
ਸ਼ਨੀ ਐਤਵਾਰ ਸੰਗਤਾਂ ਦੇ ਕਰਕੇ, ਚੁਪਹਿਰਾ ਸਾਹਿਬ ਦਾ ਕਰਕੇ ਜਿਹੜੀ ਆ ਵੱਧ ਫੋਰਸ ਲਾਈ ਜਾਂਦੀ ਹੈ।
ਕਰੀਬ ਜੇਕਰ ਗਿਣਤੀ ਦੀ ਗੱਲ ਕਰ ਲਈਏ ਤਾਂ ਕਿੰਨੀ ਗਿਣਤੀ, ਵੱਡੀ ਗਿਣਤੀ ਦੇ ਵਿੱਚ ਫੋਰਸ ਇੱਥੇ ਲੱਗਦੀ ਹੈ?
ਨਹੀਂ, ਗਿਣਤੀ ਤੇ ਆਪਾਂ ਚਲੋ ਨਹੀਂ ਕਰ ਸਕਦੇ, ਪਰ ਫਿਰ ਵੀ ਅਸੀਂ ਜਿਹੜੀ ਐਤਵਾਰ ਸਾਡੇ ਜਿਹੜੇ ਵੱਡੇ ਅਫਸਰਾਂ ਦਾ ਹੁਕਮ ਆ ਕਿ ਜਿਹੜੀ ਸੰਗਤ ਨੂੰ ਆਮਦ ਕਰਕੇ ਜਿਹੜੀ ਫੋਰਸ ਸਾਨੂੰ ਵੱਧ ਦਿੱਤੀ ਜਾਂਦੀ।
ਜਿਹੜੇ ਜ਼ੋਨ ਇੰਚਾਰਜ ਨੇ, ਕਿੰਨੇ ਜ਼ੋਨ ਇੰਚਾਰਜ ਇਸੇ ਹੀ ਜੋ ਸੁਲਤਾਨਵਿੰਡ ਗੇਟ ਤੋਂ ਲੈ ਕੇ ਸ਼ਹੀਦਾਂ ਸਾਹਿਬ ਚੌਂਕ ਤੱਕ ਜਾਂ ਪਿੱਛੇ ਤੱਕ ਵੀ ਕਿੰਨੇ ਕੁ ਜ਼ੋਨ ਇੰਚਾਰਜ?
ਜ਼ੋਨ ਇੰਚਾਰਜ ਉੱਦਾਂ ਵੈਸੇ ਤੇ ਇੱਕ ਲੱਗਦਾ ਇੱਧਰ, ਪਰ ਐਤਵਾਰ ਜਿੱਦਾਂ ਹੁਣ ਚੁਪਹਿਰਾ ਸਾਹਿਬ ਦਾ ਕਰਕੇ, ਸੰਗਤਾਂ ਕਰਕੇ ਦੋ ਵੀ ਲਾ ਦਿੰਦੇ, ਤਿੰਨ ਵੀ ਲਾ ਦਿੰਦੇ, ਇਹਦਾ ਨਹੀਂ ਕੋਈ ਚੱਕਰ, ਕਿਉਂਕਿ ਬਹੁਤ ਜ਼ਿਆਦਾ ਸੰਗਤ ਆ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਜੋ ਅੱਜ ਦੇ ਦਿਨ ਖਾਸ ਤੌਰ ਦੇ ਉੱਤੇ ਜਿਹੜਾ 2 ਤੋਂ 3 ਦੇ ਕਰੀਬ ਜਿਹੜੇ ਜ਼ੋਨ ਇੰਚਾਰਜ ਹੈਗੇ ਆ, ਜਿਨ੍ਹਾਂ ਦੇ ਨਾਲ ਅਕਸਰ ਕਹਿ ਸਕਦੇ ਆ ਕਿ 5 ਤੋਂ 7 ਮੁਲਾਜ਼ਮ ਹੁੰਦੇ ਨੇ। ਕਰੀਬ ਐਤਵਾਰ ਦੇ ਦਿਨ ਜੋ ਟ੍ਰੈਫਿਕ ਦੇ ਜੋ ਵੱਡੇ ਮੁਲਾਜ਼ਮ ਹੈਗੇ ਨੇ, ਉਹ ਜੋ ਨੇ ਕਹਿ ਸਕਦੇ ਆ ਕਿ 20 ਤੋਂ 30 ਜਿਹੜੇ ਮੁਲਾਜ਼ਮ ਜਿਹੜੇ ਆ ਖਾਸ ਤੌਰ ਦੇ ਉੱਤੇ ਜੋ ਇੱਥੇ ਚੌਂਕ ਦੇ ਵਿੱਚ ਲਗਾਏ ਜਾਂਦੇ ਨੇ ਕਿ ਟ੍ਰੈਫਿਕ ਦੀ ਕਿਸੇ ਤਰੀਕੇ ਦੀ ਜੋ ਦਿੱਕਤ ਪਰੇਸ਼ਾਨੀ ਉਹ ਨਾ ਆ ਸਕੇ। ਤਾਂ ਸੰਗਤਾਂ ਦਾ ਜੋ ਇਹ ਠਾਠਾਂ ਮਾਰਦਾ ਇਕੱਠ ਅੱਜ ਦੇ ਦਿਨ ਜੋ ਚੁਪਹਿਰਾ ਸਾਹਿਬ ਕੱਟਣ ਵਾਸਤੇ ਜੋ ਗੁਰੂ ਘਰ ਵਿਖੇ ਪਹੁੰਚਦਾ ਹੈ, ਤਾਂ ਲੱਖਾਂ ਦੀ ਤਾਦਾਦ ਸੰਗਤ ਅੱਜ ਦੇ ਦਿਨ ਜੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚਦੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।